ਮੈਂ ਕਿਸੇ ਧਰਮ ਦੇ ਖਿਲਾਫ ਨਹੀਂ। ਇੱਕ ਸ਼ਹੀਦ ਹੋਇਆ ਕ੍ਰਿਸਚਨ ਧਰਮ ਦਾ, ਇੱਕ ਸ਼ਹੀਦ, ਉਹਨਾਂ ਨੇ ਅੱਧਾ ਮੁਲਕ ਕੀ ਅੱਧੀ ਦੁਨੀਆ ਜਿਹੜੀ ਹੈ ਉਹ ਕ੍ਰਿਸਚਨ ਬਣਾਉਣ ਤੇ ਤੁਲ ਪਈ, ਅੱਧੀ ਦੁਨੀਆ। ਸਾਡੇ ਸ਼ਹੀਦ ਜਿਹੜੇ ਉਂਗਲਾਂ ਤੇ ਗਿਣੇ ਹੀ ਨਹੀਂ ਜਾ ਸਕਦੇ। ਕੋਈ ਮਾਝੇ ਦੀ, ਮਾਲਵੇ ਦੀ, ਦੁਆਬੇ ਦੀ ਧਰਤੀ ਦਾ ਕੋਈ ਐਸਾ ਥਾਂ ਨਹੀਂ ਜਿੱਥੇ ਕਿਸੇ ਸ਼ਹੀਦ ਦਾ ਖੂਨ ਨਾ ਡੁੱਲਿਆ ਹੋਵੇ। ਪਰ ਯਾਦ ਰੱਖੋ, ਇੰਨਾ ਡੁੱਲਿਆ ਹੋਇਆ ਖੂਨ ਤੇ ਅਸੀਂ ਆਪਣਿਆਂ ਤੇ ਤਰਕ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਦੀਪ ਸਿੰਘ ਦਾ ਸੀਸ ਵੱਢੇ ਤੇ ਤਰਕ ਕਰਦੇ ਹਾਂ ਅਸੀਂ, ਸੀਸ ਤਲੀ ਤੇ ਕਿਵੇਂ ਧਰਿਆ ਜਾ ਸਕਦਾ? ਇਹਦਾ ਹੋ ਹੀ ਨਹੀਂ ਸਕਦਾ। ਭਾਈ ਤਾਰੂ ਸਿੰਘ 21 ਦਿਨ ਖੋਪਰ ਤੋਂ ਬਿਨਾ ਆਪਣਾ ਖੋਪਰ ਲਹਾ ਕੇ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ, ਤੇ ਜਿਹੜਾ ਜ਼ਕਰੀਆ ਖਾਨ ਨੂੰ ਇਹ ਗੱਲ ਕਹੀ ਸੀ ਤੈਨੂੰ ਜੁੱਤੀ ਦੇ ਅੱਗੇ ਲਾ ਕੇ ਨਰਕਪੁਰੀ ਪਹੁੰਚਾਉਣਾ ਹੈ, ਅਸੀਂ ਕਹਿੰਦੇ ਨੇ ਇਦਾਂ ਕਿਵੇਂ ਹੋ ਸਕਦਾ ਹੈ? ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਪੰਜ ਪਿਆਰਿਆਂ ਦੇ ਸਿਰ ਲਏ ਹੀ ਨਹੀਂ, ਹੋ ਹੀ ਨਹੀਂ ਸਕਦਾ। ਇਹ ਤਰਕ ਜਿਹੜਾ ਏ, ਇਹ ਇੱਥੋਂ ਤੱਕ ਸਾਡਾ ਨੁਕਸਾਨ ਕਰ ਦਿੰਦਾ ਏ। ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਭਾਉ ਤੇ ਸਤਕਾਰ ਸੀ, ਭੈ ਤੇ ਭਾਉ, ਓਨਾ ਚਿਰ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਦੇ ਸਨ। ਅੱਜ ਦੇ ਪ੍ਰਚਾਰਕਾਂ ਨੇ ਪਤਾ ਕੀ ਕਹਿਣਾ ਸ਼ੁਰੂ ਕਰ ਦਿੱਤਾ? ਕਹਿੰਦੇ ਜੀ ਨਰਕ ਸਵਰਗ ਨਾਂ ਦੀ ਕੋਈ ਚੀਜ਼ ਹੀ ਨਹੀਂ। ਮੈਂ ਕਹਿੰਦਾ ਹੁੰਦਾ ਜਿਹਦਾ ਨਾਂ ਬਾਣੀ ਦੇ ਅੰਦਰ ਹੈ ਨਾ, ਉਹਨੂੰ ਅਸੀਂ ਦੁਰਕਾਰ ਨਹੀਂ ਸਕਦੇ, ਅਸੀਂ ਨਕਾਰ ਨਹੀਂ ਸਕਦੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਨਹੀਂ। ਖੈਰ, ਇੱਕ ਪਲ ਵਾਸਤੇ ਅਸੀਂ ਮੰਨ ਲਿਆ ਜਾਵੇ ਕਿ ਚਲੋ ਇਹ ਚੀਜ਼ ਨਹੀਂ ਸੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਚੀਜ਼ ਨੂੰ ਪ੍ਰਚਾਰਿਆ ਪ੍ਰਸਾਰਿਆ ਨਾ। ਜੇਕਰ ਇਸ ਚੀਜ਼ ਨੂੰ ਪ੍ਰਚਾਰਿਆ, ਜਿੰਨਾ ਚਿਰ ਸਾਡੇ ਮਨ ਦੇ ਵਿੱਚ ਸੀ ਕਿ ਭਾਈ ਜੇ ਅਸੀਂ ਕੋਈ ਮੰਦਾ ਕਰਮ ਕਰਾਂਗੇ ਨਾ ਤੇ ਸਾਨੂੰ ਨਰਕ ਨਸੀਬ ਹੋਣਾ ਹੈ, ਜੇ ਚੰਗੇ ਕੰਮ ਕਰਾਂਗੇ ਤੇ ਸਵਰਗ ਨਸੀਬ ਹੋਣਾ ਹੈ। ਮੰਨੋ ਕਈ ਵਾਰ ਅਸੀਂ ਬੱਚੇ ਕੋਲੋਂ ਕੋਈ ਚੰਗਾ ਕੰਮ ਕਰਵਾਉਣਾ ਹੋਵੇ ਤੇ ਉਹਨੂੰ ਡਰ ਵੀ ਦਿੰਦੇ ਆ ਵੀ ਤੈਨੂੰ ਆਹ ਚੀਜ਼ ਆ। ਪੁਰਾਣੇ ਸਮਿਆਂ 'ਚ, ਹੁਣ ਤੇ ਬੱਚੇ ਬੜੇ ਐਡਵਾਂਸ ਹੋ ਗਏ, ਉਹ ਮਾਪਿਆਂ ਨੂੰ ਡਰਾਉਂਦੇ ਨੇ। ਪਹਿਲਾਂ ਆਂਹਦੇ ਹੁੰਦੇ ਮਾਊ ਆ ਜਾਊਗਾ। ਉਹ ਮਾਊ ਨਾਂ ਦੀ ਕੋਈ ਚੀਜ਼ ਨਹੀਂ ਸੀ, ਪਰ ਉਹਦਾ ਡਰ ਜਿਹੜਾ ਬੱਚੇ ਕੋਲੋਂ ਚੰਗੇ ਕੰਮ ਕਰਵਾ ਦਿੰਦਾ ਸੀ। ਉਹ ਡਰਦਾ ਹੁੰਦਾ ਸੀ ਵੀ ਜੇ ਕਿਤੇ ਮੈਂ ਕੁਝ ਗਲਤ ਕਰ ਲਿਆ, ਗਲਤੀ ਕਰਤੀ ਤੇ ਮੈਨੂੰ ਉਹ ਮਾਊ ਨਾਂ ਦੀ ਚੀਜ਼ ਪਤਾ ਨਹੀਂ ਉਹ ਕੀ ਕਰੂਗੀ। ਇਹ ਡਰ ਸੀ ਨਾ। ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਭੈ ਸਾਡੇ ਮਨਾਂ ਵਿੱਚ ਸੀ, ਕਦੇ ਬੇਅਦਬੀ ਦੀ ਘਟਨਾ ਕੋਈ ਨਹੀਂ ਸੀ ਸੁਣੀ। ਜਦੋਂ ਸਾਡੇ ਪ੍ਰਚਾਰਕਾਂ ਨੇ ਇਹ ਕਹਿ ਦਿੱਤਾ ਕਿ ਇਹ ਕੇਵਲ ਜ਼ਰੀਆ ਹੈ, ਇਹਨੂੰ ਪ੍ਰਤੱਖ ਰੂਪ ਦੇ ਅੰਦਰ ਮੰਨਣ ਤੋਂ ਇਨਕਾਰ ਕਰ ਦਿੱਤਾ, ਤੇ ਯਾਦ ਰੱਖੋ ਫਿਰ ਜਿਨ੍ਹਾਂ ਦੇ ਮਨਾਂ ਵਿੱਚ ਆਇਆ ਕਿ ਜੇ ਇੱਕ ਕੇਵਲ ਗਿਆਨ ਦਾ ਹੀ ਜ਼ਰੀਆ ਹੈ, ਇਹ ਕਰ ਹੀ ਕੁਝ ਨਹੀਂ ਸਕਦਾ ਹੈ, ਨਰਕ ਸਵਰਗ ਨਾਂ ਦੀ ਚੀਜ਼ ਹੀ ਕੋਈ ਨਹੀਂ, ਤੇ ਫਿਰ ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਗਲੀਆਂ ਦੇ ਵਿੱਚ ਖਿਲਰੇ ਹੋਏ ਮਿਲੇ। ਯਾਦ ਰੱਖੋ, ਜਦੋਂ ਅਸੀਂ ਬਾਣੀ ਦੇ ਸਿਧਾਂਤ ਤੋਂ ਵੱਖ ਹੋ ਜਾਵਾਂਗੇ ਨਾ, ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ।